ਕਰਦੇ ਆ ਸ਼ਬਦ ਇਹ। ਮਹਾਰਾਜ ਕਹਿੰਦੇ ਨੇ, ਸਭ ਜਗ ਕਾਲੇ ਵੱਸ ਹੈ, ਬਾਧਾ ਦੂਜੇ ਭਾਏ। ਵੀ ਸੰਸਾਰ ਸਾਰਾ ਜੱਗ ਹੈ ਕਾਲ ਦੇ ਵੱਸ ਵਿੱਚ ਹੀ ਆ। ਆਤਮਿਕ ਮੌਤ ਦਾ ਡਰ ਹੈ, ਸਰੀਰਕ ਕਰਕੇ ਤਾਂ ਮੌਤ ਆਉਣੀ ਆਉਣੀ ਹੈ, ਹਨਾ। ਉੱਧਰੋਂ ਵੀ ਪਰਮਾਤਮਾ ਵੱਲੋਂ ਧਿਆਨ ਟੁੱਟ ਜਾਂਦਾ ਤੇ ਦੂਜੇ ਪਾਸੇ ਜਦੋਂ ਪਿਆਰ ਹੁੰਦਾ, ਮਹਾਰਾਜ ਕਹਿੰਦੇ ਇਹਦੇ ਵਿੱਚ ਬੱਝਿਆ ਹੋਇਆ ਇਨਸਾਨ ਮੋਹ ਮਾਇਆ ਦੇ ਪਿਆਰ ਵਿੱਚ ਫਸਿਆ ਹੋਇਆ ਤੇ ਕਾਲ ਦੇ ਵੱਸ ਪਿਆ ਹੋਇਆ। ਹਉਮੈ ਕਰਮ ਕਮਾਵਦੇ ਮਨਮੁਖ ਮਿਲੇ ਸਜਾਏ। ਆਪਣੇ ਹਉਮੈ ਹੰਕਾਰ ਦੇ ਵਿੱਚ ਹੀ ਕਰਮ ਕਮਾਉਂਦਾ ਇਨਸਾਨ। ਜੇ ਕੋਈ ਗੁਰੂ ਦੀ ਗੱਲ ਸੁਣਾਉਣ ਵਾਲਾ ਭੈਣ ਭਾਈ ਦੱਸੇ ਵੀ ਭਾਈ ਇਹ ਰਸਤਾ ਸਹੀ ਨਹੀਂ ਹੈ, ਉੱਥੇ ਫਿਰ ਆਪਦਾ ਉਹ ਮਾਣ ਤੇ ਹੰਕਾਰ ਦਿਖਾਉਂਦੇ ਆ ਵੀ ਤੂੰ ਕੌਣ ਹੁੰਨਾ, ਤੂੰ ਵੱਡਾ ਗਿਆਨੀ ਜੰਮ ਪਿਆ। ਨਹੀਂ ਭਾਈ, ਗਿਆਨੀ ਆਪਣੇ ਸਤਿਗੁਰੂ ਹੀ ਨੇ ਤੇ ਗੁਰੂ ਦੀ ਗੱਲ ਕੋਈ ਵੀ ਭੈਣ ਭਾਈ ਸੁਣਾਵੇ ਗੁਰਬਾਣੀ ਦੇ ਵਿੱਚੋਂ ਤੇ ਉਹ ਸਤਿਕਾਰਯੋਗ ਹੁੰਦਾ। ਮਹਾਰਾਜ ਕਹਿੰਦੇ ਹਉਮੈ ਕਰਮ ਕਮਾਵਦੇ ਮਨਮੁਖ ਮਿਲੇ ਸਜਾਏ। ਉਹ ਜਦੋਂ ਮਨਮੁਖ ਹੁੰਦਾ ਇਨਸਾਨ, ਹੈ ਨਾ, ਗੁਰੂ ਦੇ ਕਹਿਣੇ ਤੋਂ ਬਾਹਰ ਹੋ ਜਾਂਦਾ ਤੇ ਪ੍ਰਮਾਤਮਾ ਦੇ ਨਾਮ ਨਾਲੋਂ ਵੀ ਟੁੱਟ ਜਾਂਦਾ, ਆਪਦੇ ਹਉਮੈ ਦੇ ਵਿੱਚ ਹੀ ਕਰਮ ਕਮਾਈ ਜਾਂਦਾ ਵੀ ਆਹੀ ਠੀਕ ਆ ਜਿਹੜਾ ਮੈਂ ਕਰ ਰਿਹਾ। ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਸਜ਼ਾ ਮਿਲਦੀ ਆ। ਮੇਰੇ ਮਨ ਗੁਰ ਚਰਨੀ ਚਿਤ ਲਾਏ। ਗੁਰੂ ਮਹਾਰਾਜ ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਚਰਨੀ ਚਿੱਤ ਲਾ ਲਾ ਭਾਈ। ਗੁਰਮੁਖ ਨਾਮ ਨਿਧਾਨ ਲੈ ਦਰਗਾਹ ਲਏ ਛਡਾਏ। ਗੁਰਮੁਖ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਕਰ, ਜਿਹੜਾ ਤੈਨੂੰ ਦਰਗਾਹ ਦੇ ਵਿੱਚ ਛਡਾ ਲਵੇ। ਜਦੋਂ ਤੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ, ਇਹਨੇ ਛਡਾਉਣਾ ਤੈਨੂੰ, ਪ੍ਰਭੂ ਪਰਮਾਤਮਾ ਦੇ ਨਾਮ ਨੇ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਲੱਖ 84 ਭਰਮ ਦੇ ਮਨ ਹਠ ਆਵੇ ਜਾਏ। ਲੱਖ 84 ਦੇ ਵਿੱਚ ਭਟਕਦਾ ਹੋਇਆ ਜੀਵ, ਮਨੁੱਖਾ ਜਨਮ ਮਿਲਿਆ। ਇੱਕ ਇਹ ਗੱਲ ਕਰਦੇ ਹਾਂ ਆਪਾਂ, ਲੱਖ 84 ਦੇ ਵਿੱਚੋਂ ਭਟਕਦਿਆਂ ਭਟਕਦਿਆਂ ਨੂੰ ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਇੱਕ ਮਨੁੱਖਾ ਜਨਮ ਦਿੱਤਾ ਆਪਾਂ ਨੂੰ, ਹਨਾ। ਤੇ ਜੇ ਮਨੁੱਖੇ ਜਨਮ ਦੇ ਵਿੱਚ ਹੀ ਮਹਾਰਾਜ ਕਹਿੰਦੇ ਤੂੰ 84 'ਚ ਪਿਆ ਪਿਆ। ਆ ਦੇਖਿਓ, ਲੱਖ 84 ਭਰਮ ਦੇ ਮਨ ਹਠ ਆਵੇ ਜਾਏ, ਜਿਹੜੇ ਮਨ ਦੇ ਹਠ ਮੁਤਾਬਕ ਹੀ ਜੀਵਨ ਬਸਰ ਕਰਦੇ ਨੇ। ਕਿਉਂਕਿ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਸਹਿਜ ਸੁਭਾਏ, ਅਕਾਲ ਪੁਰਖ ਵਾਹਿਗੁਰੂ ਨੂੰ ਸਹਿਜ ਸੁਭਾਏ ਯਾਦ ਰੱਖਣਾ ਤੇ ਆਪਦਾ ਕਾਰੋ ਵਿਹਾਰ, ਜੋ ਵੀ ਆਪਾਂ ਆਪਣੀ ਕਿਰਤ ਕਮਾਈ ਕਰਦੇ ਹਾਂ, ਕਿਸੇ ਵੀ ਕਿਸਮ ਦਾ ਆਪਣਾ ਕਾਰੋ ਵਿਹਾਰ ਆ, ਚਾਹੇ ਮਜ਼ਦੂਰ ਆ, ਚਾਹੇ ਅਫਸਰ ਆ, ਕੋਈ ਬਿਜ਼ਨਸਮੈਨ ਆ, ਕੋਈ ਲੀਡਰ ਆ, ਕੋਈ ਮੰਤਰੀ ਆ, ਆਪਾਂ ਆਪਣਾ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੀਏ।
ਨਹੀਂ ਮਹਾਰਾਜ ਕਹਿੰਦੇ ਤੂੰ ਲੱਖ 84 ਭਰਮ ਦੇ ਮਨ ਹਠ ਆਵੇ ਜਾਏ। ਜੇ ਤੂੰ ਆਪਦੇ ਮਨ ਦੇ ਹਠ ਮੁਤਾਬਕ ਹੀ ਵੀ ਮੈਂ ਠੀਕ ਕਰ ਰਿਹਾ, ਠੀਕ ਆ ਜੀ, ਉਹਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਰਿਹਾ, ਤਾਂ ਫਿਰ ਮਹਾਰਾਜ ਕਹਿੰਦੇ ਉਹ ਵੀ ਮਰਦਾ ਜੰਮਦਾ ਹੀ ਰਹਿੰਦਾ। ਆਵੇ ਜਾਏ ਦਾ ਮਤਲਬ ਜੰਮਦਾ ਮਰਦਾ ਹੀ ਰਹਿੰਦਾ। ਗੁਰ ਕਾ ਸ਼ਬਦ ਨ ਚੀਨਿਓ ਫਿਰ ਫਿਰ ਜੂਨੀ ਪਾਏ। ਗੁਰੂ ਦੇ ਸ਼ਬਦ ਦੀ ਪਛਾਣ ਨਹੀਂ ਕਰੀ, ਗੁਰੂ ਦੇ ਸ਼ਬਦ ਨੂੰ ਸਮਝਿਆ ਨਹੀਂ, ਗੁਰੂ ਦੇ ਸ਼ਬਦ ਦੀ ਕਮਾਈ ਨਹੀਂ ਕਰੀ। ਐਂ ਸਿੱਧਾ ਕਹੀਏ ਵੀ ਗੁਰੂ ਦੇ ਬਚਨ ਮੰਨ ਕੇ ਅਸੀਂ ਆਪਣਾ ਜੀਵਨ ਉਸ ਤਰ੍ਹਾਂ ਨਹੀਂ ਚਲਾਇਆ ਜਿਵੇਂ ਗੁਰੂ ਕਹਿੰਦਾ। ਫਿਰ ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਨ ਚੀਨਿਓ ਫਿਰ ਫਿਰ ਜੂਨੀ ਪਾਏ। ਗੁਰੂ ਦੇ ਸ਼ਬਦ ਦੇ ਨਾਲੋਂ ਟੁੱਟਿਆ ਹੋਇਆ ਬਾਰ-ਬਾਰ ਜੂਨੀ ਦੇ ਵਿੱਚ ਹੀ ਜੂਨੀਆਂ ਹੀ ਭੋਗੀ ਜਾਂਦਾ, ਮਨੁੱਖੇ ਜਨਮ ਵਿੱਚ ਹੁੰਦਾ ਹੋਇਆ ਹੀ। ਇੱਕ ਤਾਂ ਬਾਹਰੀ ਹੈ ਨਾ, ਮਤਲਬ ਵੀ ਪਹਿਲਾਂ ਵਾਲੀ ਗੱਲ, ਕਈ ਜਨਮ ਪਈ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ। ਮਹਾਰਾਜ ਨੇ ਦੱਸਿਆ ਵੀ ਇਹਨਾਂ ਜੂਨੀਆਂ ਦੇ ਵਿੱਚੋਂ ਭਟਕਦੀ ਭਟਕਦੀ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਨੇ ਮਨੁੱਖੇ ਜਨਮ ਦਾ ਸੰਜੋਗ ਬਣਾ ਕੇ, ਠੀਕ ਆ ਜੀ, ਤੇ ਸਰੀਰ ਮਨੁੱਖਾ ਮਿਲ ਗਿਆ ਜੀਵ ਆਤਮਾ ਦਾ, ਤੇ ਆਹ ਮਨੁੱਖਾ ਦੇਹੀ ਦਾ ਸੰਜੋਗ ਮਹਾਰਾਜ ਨੇ ਬਣਾਇਆ ਤੇ ਇਹਨਾਂ ਦਾ ਮੇਲ ਮਿਲਾਪ ਕਰਾ ਕੇ ਮਨੁੱਖਾ ਜਨਮ ਦੇਤਾ। ਹੁਣ ਇਸ ਮਨੁੱਖੇ ਜਨਮ ਵਿੱਚ ਹੀ ਮਹਾਰਾਜ ਕਹਿੰਦੇ 84 ਦੇ ਗੇੜ 'ਚ ਪਿਆ ਹੋਇਆ ਤੂੰ। ਆ ਧਿਆਨ ਨਾਲ ਦੇਖ ਲਿਓ ਕਿਤੇ, ਜਿਹੜਾ ਆਪਣੀ ਸੋਚ ਮੁਤਾਬਕ ਅਸੀਂ ਜੂਨਾਂ ਭੋਗਦੇ ਹਾਂ, ਮਾੜੀ ਸੋਚ ਹੋ ਗਈ, ਲਾਲਚੀ ਬਿਰਤੀ ਹੋ ਗਈ, ਹੈ ਨਾ, ਸਹੀ ਪਦਾਰਥ ਛੱਡ ਕੇ ਹੋਰ ਕੂੜ ਕਬਾੜ ਵਿੱਚ ਮੂੰਹ ਮਾਰਨ। ਇਹ ਦੇਖਿਓ ਤੁਸੀਂ ਧਿਆਨ ਨਾਲ ਦੇਖਿਓ ਵੀ ਇਹ ਕੀ ਕਰ ਰਿਹਾ ਇਨਸਾਨ। ਇਹ ਸ਼ੀਸ਼ਾ ਸਾਹਮਣੇ ਕੀਤਾ ਮਹਾਰਾਜ ਨੇ, ਫੋਟੋ ਖਿੱਚ ਕੇ ਦੱਸਿਆ ਤੁਹਾਨੂੰ ਵੀ ਜੇ ਤੂੰ ਲਾਲਚ ਵੱਸ ਆ ਤਾਂ ਕੁੱਤੇ ਦੀ ਜੂਨੀ ਭੋਗ ਰਿਹਾ, ਗੰਦਗੀ 'ਚ ਮੂੰਹ ਰਿਹਾ ਸੱਤੀ, ਗੰਦਗੀ 'ਚ ਮੂੰਹ ਮਾਰ ਰਿਹਾ ਸੱਤੀ ਪਦਾਰਥ ਛੱਡ ਕੇ ਤਾਂ ਸੂਰ ਦੀ ਜੂਨੀ ਹੈ, ਠੀਕ ਹੈ ਜੀ। ਕਾਮੀ ਹੋਇਆ ਤਾਂ ਤੂੰ ਹਾਥੀ ਦੀ ਜੂਨੀ ਭੋਗ ਰਿਹਾ। ਇਸ ਤਰ੍ਹਾਂ ਮਹਾਰਾਜ ਨੇ ਉਦਾਹਰਨਾਂ ਦੇ ਦੇ ਕੇ ਦੱਸੀਆਂ, ਕੀੜੇ ਪਤੰਗੇ ਦੀ, ਕੂਕਰ ਦੀ, ਸੂਰ ਦੀ, ਹਾਥੀ ਦੀ ਉਦਾਹਰਨਾਂ ਦੇ ਦੇ ਕੇ ਮਹਾਰਾਜ ਨੇ ਦੱਸਿਆ ਵੀ ਤੂੰ ਮਨੁੱਖੇ ਜਨਮ ਵਿੱਚ ਹੀ 84 ਦੇ ਗੇੜ 'ਚ ਪਿਆ ਹੋਇਆ ਭਾਈ। ਜਿਹੜਾ ਸਰੀਰ ਕਰਕੇ 84 ਦੇ ਗੇੜ 'ਚੋਂ ਆਇਆ ਤੇ ਜਾਂ ਪੈ ਜਾਣਾ, ਉਹ ਮਹਾਰਾਜ ਅੱਗੇ ਦੱਸਦੇ ਨੇ ਵੀ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਉਹ ਨਹੀਂ ਫਿਰ ਪਤਾ ਤੈਨੂੰ ਕਿਹੜਾ ਜਨਮ ਮਿਲਣਾ, ਕਿੱਥੇ ਸਮਾਉਣੀ ਆ ਜੀਵ ਆਤਮਾ। ਮਹਾਰਾਜ ਕਹਿਣਾ ਕਰਦੇ ਨੇ, ਗੁਰ ਕਾ ਸ਼ਬਦ ਨ ਚੀਨਿਓ ਫਿਰ ਫਿਰ ਜੋਨੀ ਪਾਏ, ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ। ਜਦੋਂ ਗੁਰਮੁਖ ਆਪਣੇ ਆਪ ਨੂੰ ਪਛਾਣ ਲੈਂਦਾ ਨਾ ਵੀ ਕਿੱਥੋਂ ਤੂੰ ਆਇਆ ਤੇ ਕਾਹਦੇ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ, ਫੇਰ ਮਹਾਰਾਜ ਕਹਿੰਦੇ ਨੇ ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ। ਜਦੋਂ ਪ੍ਰਭੂ ਪ੍ਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਵਸ ਗਿਆ, ਫੇਰ ਕੀ ਹੋਏਗਾ? ਅਨਦਿਨ ਭਗਤੀ ਰਤਿਆ, ਹਰ ਨਾਮੇ ਸੁਖ ਪਾਏ। ਫਿਰ ਹਰ ਰੋਜ਼ ਪ੍ਰਭੂ ਪ੍ਰਮਾਤਮਾ ਦੀ ਭਗਤੀ ਵਿੱਚ ਮਨੁੱਖ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ ਜੁੜਿਆ ਰਹਿੰਦਾ ਤੇ ਸੁੱਖ ਵਿੱਚ ਸਮਾਇਆ ਰਹਿੰਦਾ ਜੀਵ। ਸਰੀਰ ਕਰਕੇ ਤਾਂ ਚਲੋ ਕੋਈ ਨਾ ਵੀ ਕੋਈ ਦੁੱਖ ਤਕਲੀਫ ਹੁੰਦੀ ਆ, ਮੌਸਮ ਬਦਲਣ ਦੇ ਮੁਤਾਬਕ ਵੀ ਆ ਜਾਂਦੀ ਆ, ਢਿੱਲ ਮਿੱਠ ਅੱਜ ਕੱਲ੍ਹ ਜਿਵੇਂ ਹੁੰਦਾ। ਸਰੀਰਕ ਕਰਕੇ ਕੋਈ ਤਕਲੀਫ ਆਉਂਦੀ ਆ, ਉਹਦੀ ਦਵਾਈ ਬੂਟੀ ਲੈਣੀ ਆ ਆਪਾਂ। ਮਹਾਰਾਜ ਕਹਿੰਦੇ ਫੇਰ ਤੂੰ ਅਨਦਿਨ ਭਗਤੀ ਰਤਿਆ, ਹਰ ਨਾਮੇ ਸੁਖ ਸਮਾਏ। ਜਦੋਂ ਤੂੰ ਪ੍ਰਭੂ ਪ੍ਰਮਾਤਮਾ ਦੀ ਭਗਤੀ ਵਿੱਚ ਰੰਗਿਆ ਜਾਏਗਾ ਮਨ, ਫਿਰ ਹਰ ਨਾਮੇ ਸੁਖ ਸਮਾਏ। ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਨਾਲ ਸਾਡਾ ਜੀਵਨ ਸਮਾਇਆ ਰਹੇਗਾ, ਪ੍ਰਮਾਤਮਾ ਦੇ ਵਿੱਚ ਜੀਵਾਤਮਾ ਸਮਾਈ ਰਹੇਗੀ ਤੇ ਸੁਖੀ ਰਹੇਗੀ। ਫਿਰ ਕਲਪਦਾ ਨਹੀਂ, ਜਿਹਨੂੰ ਆਪਾਂ ਕਹਿੰਦੇ ਕਲਪਿਆ ਪਿਆ ਮਨ, ਮਨ ਬੜਾ ਦੁਖੀ ਹੋਇਆ ਪਿਆ, ਜੀ ਜਿਹਾ ਨਹੀਂ ਲੱਗਦਾ, ਉਹ ਫਿਰ ਮਨ ਨਾ ਦੁਖੀ ਨਹੀਂ ਹੋਏਗਾ ਜਦੋਂ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ। ਤੇ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਨੇ ਇਨਸਾਨ ਦੇ, ਫਿਰ ਇਹਦਾ ਫਿਕਰ ਨਹੀਂ ਰਹਿੰਦਾ, ਕਿਉਂਕਿ ਗੁਰੂ ਦੀ ਮੱਤ ਮੁਤਾਬਕ ਫਿਰ ਨਾ ਸਾਨੂੰ ਸੋਝੀ ਆ ਜਾਂਦੀ ਵੀ ਕੋਈ ਨਾ, ਇਹ ਢਲਦੇ ਪਰਛਾਵੇਂ ਨੇ। ਪਹਿਲਾਂ ਬਜ਼ੁਰਗ ਤਾਂ ਕਹਿੰਦੇ ਹੁੰਦੇ ਇਹ ਢਲਦੇ ਪਰਛਾਵੇਂ ਨੇ ਪੁੱਤ, ਕਿਤੇ ਇੱਧਰ ਨੂੰ ਪਰਛਾਵਾਂ ਢਲ ਗਿਆ, ਕਿਤੇ ਉੱਧਰ ਨੂੰ ਢਲ ਗਿਆ, ਤਾਂ ਚੱਲੀ ਜਾਣਾ ਜ਼ਿੰਦਗੀ ਦਾ ਚੱਕਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ। ਜੇ ਮਨ ਸ਼ਬਦ ਦੀ ਮਾਰ ਮਰ ਗਿਆ ਦਾ ਮਤਲਬ ਹੈ ਬਈ ਸ਼ਬਦ ਸੁਣਿਆ ਤੇ ਆਪਣੇ ਮਨ ਨੂੰ ਵਿਕਾਰਾਂ ਵੱਲੋਂ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵੱਲੋਂ ਮਾਰ ਲਿਆ ਮਨ ਨੂੰ, ਤੇ ਹੁਣ ਗੁਰੂ ਦੇ ਸਿਧਾਂਤ ਨਾਲ ਜੁੜ ਗਿਆ। ਮਹਾਰਾਜ ਕਹਿੰਦੇ ਤਜੇ ਵਿਕਾਰ, ਹਉਮੈ ਤਜੇ ਵਿਕਾਰ, ਸਾਰੀ ਤੇਰੀ ਹਉਮੈ ਵਿਕਾਰੀ ਬਿਰਤੀ ਦੂਰ ਹੋ ਜਾਏਗੀ। ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਮਹਾਰਾਜ ਕਹਿੰਦੇ ਆਪਦੇ ਕਰਮਾਂ ਮੁਤਾਬਕ ਤੂੰ ਪ੍ਰਭੂ ਪਰਮਾਤਮਾ ਦੀ ਭਗਤੀ ਪ੍ਰਾਪਤ ਕਰੇਗਾ ਇਨਸਾਨ। ਠੀਕ ਆ ਜੀ। ਜਨ ਨਾਨਕ ਕਰਮੀ ਪਾਈਅਨ, ਤੇਰੇ ਕਰਮਾਂ ਦਾ ਫੈਸਲਾ ਹੋਣਾ, ਕਰਮਾਂ ਮੁਤਾਬਕ ਤੈਨੂੰ ਸੁੱਖ ਤੇ ਦੁੱਖ ਮਿਲ ਰਿਹਾ। ਜੇ ਗੁਰੂ ਦੇ ਗਿਆਨ ਮੁਤਾਬਕ ਤੇਰਾ ਜੀਵਨ ਹੈ ਤਾਂ ਤੇਰਾ ਮਨ ਦੁਖੀ ਨਹੀਂ ਹੋਣਾ। ਜੇ ਮਨ ਨਹੀਂ ਦੁਖੀ ਤਾਂ ਸਰੀਰ ਨੂੰ ਵੀ ਨਹੀਂ ਤਕਲੀਫ ਹੁੰਦੀ ਜੀ। ਜੇ ਹੁਣ ਆਪਾਂ ਬਾਹਰੀ ਧਾਰਨਾ ਲਈਏ ਵੀ ਮਨ ਦੁਖੀ ਆ, ਟੈਨਸ਼ਨ ਫਿਕਰਾਂ ਦੇ ਵਿੱਚ, ਫਿਰ ਕੀ ਹੁੰਦਾ? ਬਲੱਡ ਵੀ ਵੱਧ ਜਾਂਦਾ, ਸ਼ੂਗਰ ਵੀ ਵੱਧ ਜਾਂਦੀ ਆ। ਠੀਕ ਆ ਜੀ, ਬੜਾ ਕੁਛ ਹੁੰਦਾ, ਫਿਰ ਸਰੀਰ ਨੂੰ ਵੀ ਤਕਲੀਫ ਆਉਂਦੀ ਜਦੋਂ ਮਨ ਦੁਖੀ ਆ। ਜੇ ਤੇਰਾ ਮਨ ਸੁਖੀ ਆ ਤਾਂ ਸਰੀਰ ਨੂੰ ਵੀ ਤਕਲੀਫ ਨਹੀਂ ਹੋਏਗੀ ਫਿਰ।
ਜਨ ਨਾਨਕ ਕਰਮੀ ਪਾਈਅਨ ਹਰ ਨਾਮਾ ਭਗਤ ਭੰਡਾਰ। ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਭਗਤੀ ਦਾ ਭੰਡਾਰਾ ਤੈਨੂੰ ਪ੍ਰਾਪਤ ਹੋਏਗਾ। ਇਹ ਆਪਾਂ ਕੱਲ੍ਹ ਸ਼ਬਦ ਵੀ ਵਿਚਾਰਿਆ ਸੀ, ਰਿਪੀਟ ਕੀਤਾ। ਅੱਜ ਆਪਾਂ ਅਗਲਾ ਸ਼ਬਦ ਪੜ੍ਹਦੇ ਹਾਂ ਸਤਿਗੁਰੂ ਦੀ ਕਿਰਪਾ ਸਦਕਾ। ਮਹਾਰਾਜ ਕਹਿੰਦੇ ਗੌੜੀ ਵੈਰਾਗਣ ਮਹੱਲਾ ਤੀਜਾ। ਇਹ ਗੌੜੀ ਰਾਗ ਅੰਦਰ ਸ਼ਬਦ ਆ, ਮਹੱਲਾ ਤੀਜਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਵਿੱਚੋਂ ਆਪਾਂ ਵਿਚਾਰ ਕਰ ਲੈਂਦੇ ਹਾਂ। ਮਹਾਰਾਜ ਕਹਿੰਦੇ ਪਈਅੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਆਹ ਮਨੁੱਖਾ ਜਨਮ ਆ ਜਿਹੜਾ ਪੇਕਾ ਪਿੰਡ ਆ, ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਇਹਦੀ ਪ੍ਰਾਪਤੀ ਕਰਨੀ ਆ ਇੱਥੇ। ਤੇ ਜਿਹੜਾ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਦਾ, ਮਹਾਰਾਜ ਕਹਿੰਦੇ ਪਈਅੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ, ਸ਼ੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਉਹ ਜੀਵ ਆਤਮਾ ਭਲੇ ਕਰਮਾਂ ਵਾਲੀ ਹੈ, ਸ਼ੋਭਾਵੰਤੀ ਚੰਗੇ ਭਾਗਾਂ ਵਾਲੀ ਹੈ ਜੀਵ ਇਸਤਰੀ, ਜਿਹੜੀ ਗੁਰਮੁਖ ਗੁਣ ਗਾਇਆ, ਗੁਰਮੁਖ ਬਣ ਕੇ ਜਿਹੜੀ ਗੁਣ ਗਾਉਂਦੀ ਹੈ ਪ੍ਰਭੂ ਪਰਮਾਤਮਾ ਦੇ। ਪੇਵਕੜੇ ਗੁਣ ਸੰਭਲੇ ਸਹੁਰੇ ਵਾਸ ਪਾਇਆ। ਜੇ ਪੇਕੇ ਘਰ ਦੇ ਵਿੱਚ, ਹੁਣ ਬਾਹਰਲੀ ਬਾਹਰੀ ਦਾ ਨਾ ਜੇ ਕੋਈ ਧੀ ਭੈਣ ਆ, ਜਿਹੜੀ ਧੀ ਬੱਚੀ ਆ, ਉਹ ਪੇਕੇ ਘਰ ਦੇ ਵਿੱਚ ਆਪਦੀ ਮੰਮੀ ਤੋਂ, ਮਾਂ ਤੋਂ ਸਾਰਾ ਕੁਛ ਸਿੱਖ ਕੇ ਜਾਂਦੀ ਆ, ਪ੍ਰਸ਼ਾਦਾ ਪਾਣੀ ਬਣਾਉਣਾ, ਰਸੋਈ ਦਾ ਕੰਮ, ਘਰ ਦੇ ਕੰਮ ਕਰਨੇ, ਬੋਲ ਚਾਲ ਠੀਕ ਹੈ, ਠੀਕ ਹੈ ਜੀ। ਫਿਰ ਉਹ ਮਹਾਰਾਜ ਕਹਿੰਦੇ ਨੇ ਨਾ, ਪੇਵਕੜੇ ਗੁਣ ਸੰਭਲੇ, ਜੇ ਪੇਕਿਆਂ ਤੋਂ ਗੁਣ ਇਕੱਠੇ ਕਰਕੇ ਲਿਜਾਏਗੀ ਨਾ ਧੀ, ਸਹੁਰੇ ਵਾਸ ਪਾਇਆ, ਫਿਰ ਉਹਦਾ ਸਹੁਰੇ ਦੇ ਵਿੱਚ ਵਸਣਾ, ਸਹੁਰੇ ਪਰਿਵਾਰ ਦੇ ਵਿੱਚ ਵਸਣਾ ਸੌਖਾ ਹੈ। ਇਹ ਗੱਲ ਜੀਵ ਆਤਮਾ ਦੀ ਹੈ। ਜੇ ਹੁਣ ਮਨੁੱਖੇ ਜਨਮ ਦੇ ਵਿੱਚ ਰਹਿੰਦੀ ਰਹਿੰਦੀ ਪ੍ਰਭੂ ਪਰਮਾਤਮਾ ਦਾ ਨਾਮ ਜਪੇਗੀ ਜੀਵ ਆਤਮਾ, ਗੁਰੂ ਦੇ ਗਿਆਨ ਮੁਤਾਬਕ ਇਹਦਾ ਜੀਵਨ ਹੋਏਗਾ ਤੇ ਇਹਦਾ ਅਗਲਾ ਪਰਲੋਕ ਸੌਖਾ ਵਸੇਬਾ ਹੋ ਜਾਏਗਾ ਅੱਗੇ ਜਾ ਕੇ। ਫੇਰ ਨਹੀਂ ਜੂਨੀਆਂ ਵਿੱਚ, ਟੇਢੀਆਂ ਮੇਢੀਆਂ ਜੂਨੀਆਂ ਵਿੱਚ ਭਟਕੇਗੀ ਜੀਵ ਆਤਮਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਸਮਾ ਜਾਏਗੀ। ਹੁਣ ਵੀ ਜੀਂਦੇ ਜੀ ਸਮਾ ਕੇ ਰੱਖਣਾ ਮਨ ਨੂੰ ਆਪਾਂ। ਅਸਲ ਵਿੱਚ ਤਾਂ ਗੁਰਬਾਣੀ ਇਹੀ ਕਹਿੰਦੀ ਆ ਵੀ ਜੀਂਦੇ ਜੀ ਆਪਦਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਕੇ ਰੱਖ। ਫਿਰ ਮਹਾਰਾਜ ਨੇ ਇਹਨੇ ਅੱਗੇ ਵੀ ਦੱਸਤਾ, ਸਤਿਗੁਰਾਂ ਨੇ ਵੀ ਅੱਗੇ ਵੀ ਤੇਰਾ ਭਾਈ ਵਸੇਬਾ ਸਹੀ ਹੋ ਜਾਏਗਾ। ਪਰ ਗੁਰਮੁਖ ਹੋਣਾ, ਗੁਰਮੁਖ ਦੀ ਗੱਲ ਆ ਸਾਰੀ, ਗੁਰਮੁਖ ਕਹਿੰਦੇ ਆ ਮਹਾਰਾਜ ਇੱਥੇ ਗੁਰਬਾਣੀ ਦੇ ਵਿੱਚ। ਅੱਗੇ ਫੇਰ ਹੁਣ ਕਹਿੰਦੇ ਨੇ ਗੁਰਮੁਖ ਸਹਿਜ ਸਮਾਣੀਐ ਹਰ ਹਰ ਮਨ ਭਾਇਆ। ਜੇ ਭਾਈ ਤੂੰ ਗੁਰਮੁਖ ਹੋਏਗਾ ਤਾਂ ਹੀ ਸਹਿਜ ਦੇ ਵਿੱਚ ਤੇਰਾ ਮਨ ਆਏਗਾ। ਹਰ ਹਰ ਮਨ ਭਾਇਆ, ਫਿਰ ਤੇਰੇ ਮਨ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਚੰਗਾ ਲੱਗੇਗਾ। ਹੁਣ ਜਿੰਨਾ ਚਿਰ ਆਪਣਾ ਮਨ ਨਹੀਂ ਟਿਕਾਅ ਦੇ ਵਿੱਚ, ਮਨ ਸ਼ਾਂਤ ਨਹੀਂ ਹੈ, ਓਨਾ ਚਿਰ ਗੁਰੂ ਦੀ ਗੱਲ ਨਹੀਂ ਸੁਣਦਾ। ਤੇ ਗੁਰੂ ਦੀ ਗੱਲ ਸੁਣਨੀ ਆ ਬਹੁਤ ਵੱਡਾ ਦਿਲ ਕਰਕੇ ਸੁਣਨੀ ਪੈਂਦੀ ਆ ਜੀ। ਗੁਰੂ ਨੂੰ ਸੁਣਨਾ ਕੋਈ ਸੌਖੀ ਜਿਹੀ ਗੱਲ ਨਹੀਂ ਹੈ, ਹਰੇਕ ਇਨਸਾਨ ਦੇ ਵੱਸ ਨਹੀਂ ਹੈਗਾ ਗੁਰੂ ਨੂੰ ਸੁਣਨਾ। ਇਹ ਤਾਂ ਜਦੋਂ ਗੁਰੂ ਦੇ ਬਚਨ ਆਉਂਦੇ ਆ ਨਾ, ਜਦੋਂ ਤਿੱਖੇ ਬਚਨ ਬੋਲਦਾ ਸਤਿਗੁਰੂ, ਕਰਦੇ ਸਾਨੂੰ ਸਮਝਾਉਣਾ ਹੀ ਆ। ਜਿਵੇਂ ਹੁਣ ਬਿਮਾਰੀ ਜ਼ਿਆਦਾ ਆ ਤੇ ਡਾਕਟਰ ਕਹਿੰਦਾ ਟੀਕਾ ਲਾਉਣਾ ਪਊ। ਹੁਣ ਉਹਨੇ ਸੂਈ ਚੁਭੋਈ ਆ ਤੇ ਆਪਣਾ ਇਲਾਜ ਕਰਨ ਵਾਸਤੇ ਚੁਭੋਈ ਆ ਨਾ ਸੂਈ, ਟੀਕਾ ਲਾਇਆ। ਇਸੇ ਤਰ੍ਹਾਂ ਹੀ ਗੁਰੂ ਦੇ ਬਚਨ ਆ ਜਿਹੜੇ ਥੋੜ੍ਹੇ ਜਿਹੇ ਤਿੱਖੇ ਹੁੰਦੇ ਨੇ, ਰੁੱਖੇ ਨਹੀਂ ਹੁੰਦੇ ਜੀ, ਤਿੱਖੇ ਬਚਨ ਹੁੰਦੇ ਆ। ਸਤਿਗੁਰੂ ਦੇ ਬਚਨ ਸੁਣਨ ਦਾ ਜਿਗਰਾ ਚਾਹੀਦਾ ਤੇਰੇ ਮਨ ਦਾ ਇਲਾਜ ਹੋਣ ਵਾਸਤੇ। ਜਦੋਂ ਗੁਰੂ ਦੇ ਤਿੱਖੇ ਬਚਨ ਆਉਂਦੇ ਆ, ਉਹ ਸਾਨੂੰ ਫਿਰ ਚੰਗੇ ਨਹੀਂ ਲੱਗਦੇ, ਅਸੀਂ ਉੱਠ ਕੇ ਭੱਜ ਲੈਂਦੇ ਆ ਵੀ ਇਹ ਨਹੀਂ ਆਪਣੇ ਫਿੱਟ ਦੀ ਗੱਲ। ਨਹੀਂ ਭਾਈ, ਹੁਣ ਸੂਈ ਲਵਾਉਣੀ ਕਿਹੜਾ ਫਿੱਟ ਹੁੰਦੀ ਆ? ਜੀ ਕਰਦਾ ਕਿਸੇ ਦਾ ਟੀਕਾ ਲਵਾਉਣ ਨੂੰ? ਜਦੋਂ ਬਿਮਾਰੀ ਹੁੰਦੀ ਆ ਉਦੋਂ ਲਵਾਉਣਾ ਪੈਂਦਾ ਭਾਈ। ਜਦੋਂ ਸਾਡਾ ਮਨ ਬਿਮਾਰ ਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਫਸਿਆ ਹੋਇਆ, ਫਿਰ ਗੁਰੂ ਦੇ ਗਿਆਨ ਦੇ ਭਾਈ ਟੀਕੇ ਸਹਿਣੇ ਪੈਂਦੇ ਆ। ਮੈਂ ਆਪ ਦੀ ਗੱਲ ਪ੍ਰੈਕਟੀਕਲ ਦੱਸ ਦਿੰਦਾ, ਸਤਿਗੁਰੂ ਦੀ ਕਿਰਪਾ ਸਦਕਾ ਮੈਂ ਗੁਰੂ ਦੇ ਗਿਆਨ ਦੇ ਟੀਕੇ ਸਹੇ ਆ। ਕਿਉਂਕਿ ਪਹਿਲਾਂ ਮੈਂ ਵੀ ਇਸ ਚੱਕਰ ਦੇ ਵਿੱਚ ਸੀ, ਜਦੋਂ ਗੁਰੂ ਸਤਿਗੁਰੂ ਕਹਿੰਦਾ ਸੀ, ਸੁਖ ਕੇ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਨੌਵੇਂ ਪਾਤਸ਼ਾਹ ਦਾ ਸ਼ਬਦ ਆ ਇਹ, ਦੁਆਰੇ ਦੁਆਰ ਸੁਆਨ ਜੋ ਡੋਲਤ ਨਹੀਂ ਸੁਧ ਨਾਮ ਭਜਨ ਕੀ। ਇਹਦਾ ਭਾਵ ਅਰਥ ਕੀ ਆ? ਵੀ ਸੁੱਖਾਂ ਦੀ ਖਾਤਰ ਤੂੰ ਦਰ ਦਰ ਤੇ ਤੁਰਿਆ ਫਿਰਦਾ, ਕੁੱਤੇ ਵਾਂਗੂ, ਅਵਾਰਾ ਕੁੱਤੇ ਵਾਂਗੂ। ਇਹਦਾ ਭਾਵ ਹੈ, ਅਰਥ ਹੈ, ਦੁਆਰੇ ਦੁਆਰ ਸੁਆਨ ਜੋ ਡੋਲਤ, ਸੁਆਨ ਕੁੱਤੇ ਨੂੰ ਲਿਖਿਆ ਗੁਰਬਾਣੀ ਦੇ ਵਿੱਚ। ਉਹ ਫਿਰ ਜਦੋਂ ਸ਼ਬਦ ਸੁਣੇ, ਫਿਰ ਮਨ ਮੁੜਿਆ ਵੀ ਹਾਂ ਵਾਕਈ ਤੂੰ ਤਾਂ ਦਰ ਦਰ ਤੇ ਤੁਰਿਆ ਫਿਰਦਾ ਅਵਾਰਾ ਕੁੱਤੇ ਵਾਂਗੂ। ਇਹ ਜਦੋਂ ਬਚਨ ਸਹਿਜ ਗਏ ਨਾ ਆਪਾਂ ਗੁਰੂ ਦੇ, ਫੇਰ ਸਾਡਾ ਮਨ ਚੇਂਜ ਹੁੰਦਾ, ਫੇਰ ਗੁਰੂ ਦੇ ਲੜ ਲੱਗਦਾ ਆ ਕੇ। ਹੁਣ 6-7 ਦੇ ਵਿੱਚ ਮੈਂ 5-6 ਤੋਂ ਸੁਣਦਾ ਰਿਹਾ, 2000 ਤੋਂ ਬਾਅਦ ਕਹਿ ਲਓ, ਗੁਰੂ ਦੇ ਬਚਨ ਸੁਣਦਾ ਸੁਣਦਾ, ਕਥਾ ਸੁਣਦਾ ਸੁਣਦਾ ਜੀਵਨ ਚੇਂਜ ਹੋ ਗਿਆ। ਸਾਰਾ ਪਖੰਡਵਾਦ, ਕਰਮਕਾਂਡ ਸਭ ਨਿਕਲ ਗਏ ਘਰ ਚੋਂ। ਕਿਸੇ ਵੀ ਕਿਸਮ ਦਾ ਸਾਡੇ ਘਰ ਦੇ ਵਿੱਚ ਨਾ ਕੋਈ ਕਰਮਕਾਂਡ ਕਰਦੇ ਹਾਂ ਅਸੀਂ ਤੇ ਨਾ ਕਿਸੇ ਕਿਸਮ ਦਾ ਕੋਈ ਕਿਸੇ ਦੀ ਮੰਨਤਾਂ ਮੰਨਤਾਵਾਂ ਕਰਦੇ ਹਾਂ। ਇੱਕੋ ਹੀ ਆ, ਗੁਰੂ ਨੂੰ ਆ ਕੇ ਨਮਸਕਾਰ ਕਰਨੀ ਆ ਤੇ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ। ਹੁਣ ਅੱਗੇ ਸਤਿਗੁਰੂ ਕਹਿੰਦੇ ਨੇ, ਸੁਸਰੇ ਪਈਏ ਪਿਰ ਵਸੇ, ਕੋਹ ਕਿਤ ਬਿਧ ਪਾਈਏ। ਹੁਣ ਪਹਿਲਾਂ ਮਹਾਰਾਜ ਨੇ ਦੱਸਤਾ ਨਾ, ਗੁਰਮੁਖ ਸਹਿਜ ਸਮਾਣੀਆਂ ਹਰ ਹਰ ਮਨ ਭਾਇਆ। ਜਦੋਂ ਹਰੀ ਪ੍ਰਭੂ ਪ੍ਰਮਾਤਮਾ ਦਾ ਸਾਨੂੰ ਨਾਮ ਚੰਗਾ ਲੱਗਣ ਲੱਗ ਗਿਆ, ਗੁਰੂ ਦੇ ਬਚਨ ਚੰਗੇ ਲੱਗਣ ਲੱਗ ਗਏ, ਫਿਰ ਸਾਡਾ ਜੀਵਨ ਸਵਰੇਗਾ। ਤੇ ਅੱਗੇ ਮਹਾਰਾਜ ਦੱਸਦੇ ਨੇ, ਸੁਸਰੇ ਪਈਏ ਪਿਰ ਵਸੇ, ਕੋਹ ਕਿਤ ਬਿਧ ਪਾਈਏ। ਉਹ ਤੇਰਾ ਭਾਈ ਮਨੁੱਖੇ ਜਨਮ ਦੇ ਵਿੱਚ ਵੀ ਤੇਰੀ ਰੱਖਿਆ ਕਰਦਾ ਤੇ ਜਦੋਂ ਤੂੰ ਪਰਲੋਕ ਸਿਧਾਰ ਜਾਏਗਾ ਉਦੋਂ ਵੀ ਉਹਦੇ ਚਰਨਾਂ ਵਿੱਚ ਹੀ ਜਾਣਾ, ਹੁਣ ਵੀ ਉਹਦੇ ਚਰਨਾਂ ਵਿੱਚ ਜੁੜ ਕੇ ਰਹਿ। ਕਿਤ ਬਿਧ ਪਾਈਏ ਦਾ ਮਤਲਬ ਦੱਸਦੇ ਨੇ ਮਹਾਰਾਜ, ਆਪ ਨਿਰੰਜਨ ਅਲਖ ਹੈ ਆਪੇ ਮਿਲਾਈਏ। ਉਹ ਅਕਾਲ ਪੁਰਖ ਵਾਹਿਗੁਰੂ ਆਪੇ ਹੀ ਤੈਨੂੰ ਕਿਰਪਾ ਕਰਕੇ ਫਿਰ ਚਰਨਾਂ ਨਾਲ ਜੋੜ ਲੈਂਦਾ। ਜੀਂਦੇ ਜੀ ਮਨੁੱਖ ਨੇ ਜੁੜਨਾ ਪ੍ਰਭੂ ਪ੍ਰਮਾਤਮਾ ਦੇ ਨਾਲ। ਤੇ ਨਹੀਂ ਇੱਥੇ ਮਗਰੋਂ ਅਰਦਾਸਾਂ ਕਰਦੇ, ਮੈਂ ਵੀ ਵਿੱਚ ਹੀ ਆ, ਮੈਂ ਵੀ ਅਰਦਾਸ ਕਰ ਦਿੰਦਾ ਵੀ ਮਹਾਰਾਜ ਕੁਝ ਦਿਨਾਂ ਤੋਂ ਫਲਾਨਾ ਸਿੰਘ ਚੜ੍ਹਾਈ ਕਰ ਗਿਆ, ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਈਂ। ਤੇ ਗੁਰਦੁਆਰੇ ਮੂਹਰੇ ਬੈਠ ਕੇ ਉਹ ਤਾਂਸਾਂ ਖੇਡ ਖੇਡ ਕੇ ਮੁੜ ਜਾਂਦਾ ਤੇ ਗੁਰਦੁਆਰੇ ਜਦੋਂ ਰਹਿਰਾਸ ਹੋਣ ਲੱਗਦਾ ਉਦੋਂ ਘਰ ਨੂੰ ਤੁਰ ਜਾਂਦੇ ਆ। ਲੋਕਾਂ ਨੂੰ, ਘਰਦਿਆਂ ਨੂੰ ਐਂ ਲੱਗਦਾ ਵੀ ਇਹ ਤਾਂ ਗੁਰਦੁਆਰਿਓਂ ਆਇਆ ਹੋਊ ਸਾਰੀ ਦਿਹਾੜੀ ਦਾ।
ਇਹ ਸੱਚੀਆਂ ਗੱਲਾਂ ਜੀ। ਗੁਰੂਦੁਆਰੇ ਆਈਏ, ਗੁਰੂ ਦੀ ਗੱਲ ਸੁਣੀਏ। ਮਹਾਰਾਜ ਕਹਿੰਦੇ ਆਪ ਨਿਰੰਜਨ ਅਲੱਖ ਹੈ ਆਪੇ ਮੇਲਾਈਏ। ਉਹ ਆਪੇ ਮੇਲ ਮਿਲਾਪ ਕਰਾ ਲਏਗਾ, ਤੂੰ ਉਹਦੇ ਚਰਨਾਂ ਨਾਲ ਲੱਗ, ਉਹਦਾ ਗੁਰਮੁਖ ਬਣ, ਉਹਦੇ ਕਹਿਣ ਮੁਤਾਬਕ ਜੀਵਨ ਬਸਰ ਕਰ ਗੁਰੂ ਦੇ। ਅੱਗੇ ਮਹਾਰਾਜ ਕਹਿੰਦੇ ਨੇ ਰਹਾਉ ਵਾਲਾ ਬੰਦ ਆ ਜੀ, ਆਪੇ ਹੀ ਪ੍ਰਭ ਦੇ ਮਤ ਹਰ ਨਾਮ ਧਿਆਈਏ। ਉਹ ਆਪੇ ਹੀ ਪ੍ਰਭੂ ਪ੍ਰਮਾਤਮਾ ਸਾਨੂੰ ਮੱਤ ਦੇ ਕੇ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜ ਲੈਂਦਾ। ਫਿਰ ਉਹ ਮਨੁੱਖ ਭੈਣ ਆ ਚਾਹੇ ਭਾਈ ਆ, ਉਹ ਫਿਰ ਪ੍ਰਭੂ ਪ੍ਰਮਾਤਮਾ ਦਾ ਨਾਮ ਧਿਆਉਣ ਲੱਗ ਜਾਂਦਾ। ਜਦੋਂ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰ ਦੇਵੇ, ਫਿਰ ਤੇਰੇ ਵਡਭਾਗ ਬਣ ਜਾਣਗੇ ਭਾਈ। ਵਡਭਾਗੀ ਸਤਿਗੁਰ ਮਿਲੇ ਮੁਖ ਅੰਮ੍ਰਿਤ ਪਾਈਏ। ਤੇਰੇ ਵੱਡੇ ਭਾਗ ਬਣ ਜਾਣਗੇ, ਤੈਨੂੰ ਸਤਿਗੁਰੂ ਮਿਲੇਗਾ ਤੇ ਮੁਖ ਅੰਮ੍ਰਿਤ ਪਾਈਏ। ਆ ਹੁਣ ਆਪਣੇ ਸਤਿਗੁਰੂ ਮੁਖ ਦੇ ਵਿੱਚ ਅੰਮ੍ਰਿਤ ਪਾ ਰਹੇ ਨੇ, ਗੁਰਬਾਣੀ ਸੁਣ ਰਹੇ ਹਾਂ ਆਪਾਂ, ਠੀਕ ਹੈ ਜੀ। ਵਡਭਾਗੀ ਸਤਿਗੁਰ ਮਿਲੇ ਮੁਖ ਅੰਮ੍ਰਿਤ ਪਾਈਏ। ਫੇਰ ਕੀ ਹੋਏਗਾ? ਦੁਬਿਧਾ ਹਉਮੈ ਦੁਬਿਧਾ ਬਿਨਸ ਜਾਏ। ਫਿਰ ਹਉਮੈ ਤੇਰੀ ਦੁਬਿਧਾ ਦੋ ਪਾਸਿਆਂ ਵਾਲਾ ਰਸਤਾ ਖਤਮ ਹੋ ਜਾਏਗਾ, ਠੀਕ ਹੈ ਜੀ। ਫਿਰ ਤੇਰਾ ਇੱਕ ਨਾਲ ਮਨ ਜੁੜ ਜਾਏਗਾ, ਫਿਰ ਤੈਨੂੰ ਸਾਰੇ ਪਾਸੇ ਖਤਮ ਹੋ ਜਾਣਗੇ ਤੇਰੇ, ਜਿਹੜਾ ਤੂੰ ਆਪਾਂ ਤੁਰੇ ਫਿਰਦੇ ਹੁੰਦੇ ਇੱਧਰ ਉੱਧਰ। ਪਹਿਲਾਂ ਗੱਲ ਕਰੀ ਆਪਾਂ ਸ਼ੁਰੂ 'ਚ, ਮਹਾਰਾਜ ਕਹਿੰਦੇ ਜਦੋਂ ਤੂੰ ਪ੍ਰਭੂ ਪਰਮਾਤਮਾ ਗੁਰੂ ਤੇਰੇ ਅੰਮ੍ਰਿਤ ਨਾਮ ਪਾਏਗਾ ਨਾ ਮੁਖ ਦੇ ਵਿੱਚ, ਫਿਰ ਤੇਰੀ ਹਉਮੈ ਦੁਬਿਧਾ ਬਿਨਸ ਜਾਏ, ਇਹ ਤੇਰੇ ਕੋਲ ਦੂਰ ਹੋ ਜਾਣਗੀਆਂ। ਸਹਜੇ ਸੁੱਖ ਸਮਾਈਏ, ਸਹਜੇ ਹੀ ਸੁੱਖਾਂ ਦੇ ਵਿੱਚ ਸਮਾ ਜਾਏਗਾ ਜੀਵ, ਸਹਜੇ ਹੀ। ਹੁਣ ਦੁਖੀ ਹੋਇਆ ਰਹਿੰਦਾ, ਦਰ ਦਰ ਤੇ ਫਿਰਦਾ, ਗੁਰੂ ਕੋਲੇ ਵੀ ਆ ਗਿਆ, ਉੱਧਰ ਵੀ ਜਾ ਵੜਿਆ, ਇੱਧਰ ਵੀ ਜਾ ਵੜਿਆ, ਉੱਧਰ ਨੂੰ ਵੀ ਜਾ ਵੜਿਆ, ਚਾਰ ਚੁਫੇਰੇ। ਫਿਰ ਜਦੋਂ ਤੂੰ ਇੱਕ ਦਰ ਦਾ ਹੋ ਗਿਆ, ਇੱਕ ਪਾਸੇ ਹੀ ਆਉਣਾ ਸ਼ੁਰੂ ਕਰਤਾ, ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਫਿਰ ਮਹਾਰਾਜ ਕਹਿੰਦੇ ਹਉਮੈ ਦੁਬਿਧਾ ਬਿਨਸ ਜਾਏ, ਸਹਜੇ ਸੁੱਖ ਸਮਾਈਏ। ਸਭ ਆਪੇ ਆਪ ਵਰਤਦਾ ਆਪੇ ਨਾਹਿ ਲਾਈਏ। ਉਹ ਸਾਰੇ ਥਾਵਾਂ ਤੇ ਆਪੇ ਆਪ ਹੀ ਵਰਤਦਾ, ਤੈਨੂੰ ਆਪੇ ਹੀ ਆਪਣੇ ਨਾਮ ਦੇ ਨਾਲ ਜੋੜ ਲਏਗਾ। ਮਨਮੁਖ ਗਰਭ ਨ ਪਾਇਓ ਅਗਿਆਨ ਇਆਣੇ। ਮਨਮੁਖ ਗਰਭ ਨਾ ਪਾਇਓ, ਮਨਮੁਖ ਆ ਜਿਹੜਾ ਆਪਦੇ ਹੰਕਾਰ ਦੇ ਵਿੱਚ ਨਹੀਂ ਪ੍ਰਾਪਤੀ ਕਰ ਸਕਦਾ ਗੁਰੂ ਦੇ ਗਿਆਨ ਦੀ, ਪ੍ਰਭੂ ਪਰਮਾਤਮਾ ਦੇ ਨਾਮ ਦੀ। ਸਤਿਗੁਰ ਸੇਵਾ ਨਾ ਕਰੇ ਫਿਰ ਫਿਰ ਪਛਤਾਣੇ। ਮਹਾਰਾਜ ਕਹਿੰਦੇ ਉਹ ਇਆਣੇ ਨੇ, ਅਣਜਾਣ ਨੇ, ਜਿਹੜੇ ਮਨਮੁਖ ਨੇ, ਆਪਦੇ ਹੰਕਾਰ ਵਿੱਚ ਹੀ ਤੁਰੇ ਫਿਰਦੇ ਨੇ, ਗੁਰੂ ਦੇ ਗਿਆਨ ਤੋਂ ਇਆਣੇ ਨੇ, ਅਣਜਾਣ ਨੇ। ਸਤਿਗੁਰ ਸੇਵਾ ਨਾ ਕਰੇ ਫਿਰ ਫਿਰ ਪਛਤਾਣੇ। ਉਹ ਸਤਿਗੁਰੂ ਦੀ ਸੇਵਾ ਵਿੱਚ ਨਹੀਂ ਲੱਗਦੇ, ਫਿਰ ਪਛਤਾਉਣਾ ਪੈਂਦਾ।
ਅੱਗੇ ਮਹਾਰਾਜ ਕਹਿੰਦੇ ਨੇ, ਗਰਭ ਜੂਨੀ ਵਾਸ ਪਾਏਂਦੇ ਗਰਭੇ ਗਲ ਜਾਣੇ। ਵਾਹਿਗੁਰੂ ਮਹਾਰਾਜ ਕਹਿੰਦੇ ਉਹ ਜਿਹੜੇ ਮਨਮੁਖ ਨੇ ਆਪਣੀ ਮਰਜ਼ੀ ਕਰਦੇ ਨੇ, ਗਰਭ ਜੂਨੀ ਵਾਸ ਪਾਏਂਦੇ, ਫਿਰ ਗਰਭ ਜੂਨੀ ਦੇ ਵਿੱਚ ਹੀ ਪਏ ਰਹਿੰਦੇ ਨੇ ਤੇ ਗਰਭੇ ਗਲ ਜਾਣੇ, ਗਲ ਗਿਆ ਫੇਰ ਪੈਦਾ ਹੋ ਗਿਆ, ਗਲ ਗਿਆ ਫੇਰ ਪੈਦਾ ਹੋ ਗਿਆ, ਗਰਭ 'ਚ ਹੀ ਗਲੀ ਜਾਂਦੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ, ਮੇਰੇ ਕਰਤੇ ਐਵੇਂ ਭਾਵੰਦਾ ਮਨਮੁਖ ਪਰਮਾਣੇ। ਮਨਮੁਖਾਂ ਨੂੰ ਤਾਂ ਫਿਰ ਐਵੇਂ ਹੀ ਭਾਉਂਦਾ ਮਹਾਰਾਜ ਨੂੰ ਤਾਂ, ਵੀ ਮਨਮੁਖਾਂ ਤਾਂ ਤੂੰ ਤੁਰਿਆ ਫਿਰ ਭਟਕਦਾ, ਜੂਨੀਆਂ ਵਿੱਚ ਪਿਆ ਤੁਰਿਆ ਗਲਦਾ ਰਹਿ। ਮੇਰੇ ਹਰ ਪ੍ਰਭ ਲੇਖ ਲਿਖਾਇਆ ਧੁਰ ਮਸਤਕ ਪੂਰਾ। ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਤੈਨੂੰ ਪੂਰੇ ਕਰਮ ਦੇ ਕੇ ਭੇਜਿਆ, ਹੁਣ ਤੂੰ ਅਗਲੇ ਆਪ ਦੇ ਕਰਮ ਆਪ ਗਵਾ ਲਏ ਭਾਈ ਤੂੰ। ਜਿਵੇਂ ਹੁਣ ਆਪਾਂ ਕਹਿ ਦਈਏ ਵੀ ਯਾਰ ਤੈਨੂੰ ਆਹ ਚੀਜ਼ ਲੈ ਕੇ ਦਿੱਤੀ ਸੀ, ਹੁਣ ਤੂੰ ਗਵਾ ਲਈ, ਫਿਰ ਅਸੀਂ ਕੀ ਕਰੀਏ? ਇਸੇ ਤਰ੍ਹਾਂ ਹੀ ਮਹਾਰਾਜ ਨੇ ਤੈਨੂੰ ਪੂਰਾ ਕਰਕੇ ਭੇਜਿਆ, ਪਰ ਤੂੰ ਆਪਣੇ ਕਰਮਾਂ ਮੁਤਾਬਕ ਗਵਾ ਲਿਆ ਸਭ ਕੁਝ। ਮੇਰੇ ਹਰ ਪ੍ਰਭ ਲੇਖ ਲਿਖਾਇਆ ਧੁਰ ਮਸਤਕ ਪੂਰਾ, ਹਰ ਹਰ ਨਾਮ ਧਿਆਇਆ ਭੇਟਿਆ ਗੁਰ ਸੂਰਾ। ਹਰ ਹਰ ਨਾਮ ਧਿਆਇਆ ਭੇਟਿਆ ਗੁਰ ਸੂਰਾ। ਆਪਾਂ ਹੁਣ ਗੁਰੂ ਪੂਰੇ ਦੀ, ਸੂਰਮੇ ਗੁਰੂ ਦੀ ਗੋਦ 'ਚ ਬੈਠੇ ਹਾਂ, ਗੁਰੂ ਤੋਂ ਗਿਆਨ ਲੈ ਰਹੇ ਹਾਂ ਤੇ ਪ੍ਰਭੂ ਪਰਮਾਤਮਾ ਦੇ ਨਾਲ ਇਹਨੇ ਮਿਲਾ ਦੇਣਾ। ਮੇਰਾ ਪਿਤਾ ਮਾਤਾ ਹਰ ਨਾਮ ਹੈ। ਕਿਤੇ ਬਣ ਜੇ ਬਿਰਤੀ ਵੀ ਮੇਰਾ ਮਾਤਾ ਪਿਤਾ ਹੀ ਪ੍ਰਭੂ ਪਰਮਾਤਮਾ ਦਾ ਨਾਮ ਹੈ। ਹਰ ਬੰਧਪ ਵੀਰਾ, ਰਿਸ਼ਤੇਦਾਰ ਤੇ ਮੇਰਾ ਭੈਣ ਭਰਾ ਉਹੀ ਹੈ। ਹਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ। ਹਰ ਹਰ ਨਾਮ ਧਿਆਏ ਵਾਹਿਗੁਰੂ, ਹਰ ਹਰ ਨਾਮ ਧਿਆਏ ਭੇਟਿਆ ਗੁਰ ਸੂਰਾ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਵੀਰਾ, ਹਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ। ਹਰੀ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਗੁਰਬਾਣੀ ਕਰਾਉਂਦੀ ਹੈ। ਗੁਰੂ ਦੇ ਨਾਲ ਜੁੜ ਕੇ ਨਾਮ ਬਾਣੀ ਨਾਲ ਜੁੜੇ ਰਹੀਏ ਤੇ ਆਪਣੀ ਕਿਰਤ ਬਿਰਤ ਕਰਦੇ ਰਹੀਏ ਇਮਾਨਦਾਰੀ ਦੇ ਨਾਲ, ਬਸ ਹੋਰ ਆਪਾਂ ਕੀ ਇੱਕ ਪੰਡ ਚੱਕਣੀ ਆ। ਠੀਕ ਆ ਜੀ, ਹੋਰ ਨਹੀਂ ਕੋਈ ਪੰਡ ਭਾਰੀ ਚੱਕਣੀ ਭਾਈ, ਐਵੇਂ ਨਾ ਡਰੀਏ, ਗੁਰੂ ਦੇ ਗਿਆਨ ਦੇ ਨਾਲ ਜੁੜੀਏ ਤੇ ਆਪਣਾ ਕਾਰੋ ਵਿਹਾਰ ਆ ਜਿਹੜਾ ਇਮਾਨਦਾਰੀ ਦੇ ਨਾਲ ਕਰਦੇ ਰਹੀਏ। ਦੁਕਾਨਦਾਰ ਆ, ਇਮਾਨਦਾਰੀ ਦੇ ਨਾਲ ਆਪਦਾ ਸੌਦਾ ਲਿਆਵੇ, ਸੌਦਾ ਦੇਵੇ, ਠੀਕ ਆ ਜੀ, ਸਹੀ ਰੇਟ ਲਾਵੇ, ਬੇਫਿਕਰ, ਬੇਈਮਾਨੀ ਨਾ ਕਰੇ ਵਿੱਚ ਕੋਈ। ਆ ਦੁੱਧ ਦੀ ਗੱਲ ਆ, ਹੁਣ ਦੁੱਧ ਦੇ ਵਿੱਚ ਦੇਖੋ ਕਿੰਨਾ ਘਪਲਾ, ਜਿਹੋ ਜਿਹਾ ਚੋਇਆ, ਜਿਹੋ ਜਿਹਾ ਗਾਂ ਮੈਂਹ ਨੇ ਦਿੱਤਾ। ਹੁਣ ਗਾਂ ਮੈਂਹ ਤਾਂ ਨਹੀਂ ਮਿਲਾਵਟ ਕਰਦੀ ਜੇ ਆਪਾਂ ਕਹੀਏ ਤਾਂ। ਹੁਣ ਦੇਖੋ ਕਿੰਨਾ ਨਕਲੀ ਦੁੱਧ ਬਣਦਾ, ਸਭ ਕੁਛ ਖੋਆ ਨਕਲੀ, ਪਨੀਰ ਨਕਲੀ, ਲੱਸੀ, ਦਹੀਂ, ਸਭ ਕੁਛ ਨਕਲੀ ਬਣੀ ਜਾ ਰਿਹਾ।